ਇੱਕ ਹੋਰ ਪ੍ਰਵਾਨਗੀ ਲੈਣੀ ਆ ਤੁਹਾਡੇ ਕੋਲ, ਮਤਾ ਨਿਕਲ ਗਿਆ ਸੀ। ਪ੍ਰਵਾਨਗੀ ਇਹ ਲੈਣੀ ਆ ਕਿ ਜਦੋਂ ਤੁਸੀਂ ਵੋਟਾਂ ਪਾਉਣ ਆਉਂਦੇ ਹੋ, ਅਸੀਂ ਤੁਹਾਡੇ ਕੋਲ ਵੋਟਾਂ ਲਈਆਂ ਵਾ, ਠੀਕ ਆ? ਪਹਿਲਾਂ ਵੀ ਮੰਗਦੇ ਰਹੇ ਆ ਵੋਟਾਂ, ਗਾਂਹ ਵੀ ਮੰਗਣੀਆਂ ਵਾ। ਜੇ ਸਾਡੇ ਚ ਕਰਤੂਤ ਹੋਏਗੀ ਤੇ ਵੋਟਾਂ ਤੁਸੀਂ ਪਾਈ ਜਾਣੀਆਂ, ਨਹੀਂ ਤੇ ਸਾਨੂੰ ਵੀ ਤੁਸੀਂ ਉਹਨਾਂ ਨੂੰ, ਹਨਾ?
ਚੱਲਦਾ।
ਹੁਣ ਜਦੋਂ ਤੁਸੀਂ ਵੋਟਾਂ ਪਾਉਣ ਆਉਂਦੇ ਹੋ ਤੇ ਲਾਈਨਾਂ 'ਚ ਲੱਗੇ ਹੁੰਦੇ ਹੋ, ਗਰਮੀਆਂ 'ਚ, ਸਰਦੀਆਂ 'ਚ ਲੰਮੀਆਂ ਲਾਈਨਾਂ 'ਚ ਲੱਗੇ ਹੁੰਦੇ ਹੋ। ਅੱਜ ਪਿੱਛੇ ਜਿਹੇ ਆਪਣੇ ਰੈਜੂਲੇਸ਼ਨ ਪੰਚਾਇਤ ਦੇ ਵੱਲੋਂ ਪਾਸ ਕਰ ਦਿੱਤਾ ਗਿਆ ਵਾ, ਪਰ ਅੱਜ ਫਾਈਨਲ ਤੁਸੀਂ ਕਰਨਾ। ਜਿੰਨੇ ਵੀ ਬੂਥ ਹੋਣਗੇ, ਬੂਥ ਦੇ ਬਾਹਰ ਇੱਕ ਇੱਕ ਜਿਹੜੀ ਟੋਕਨ ਡਿਸਪਲੇ ਆਪਾਂ ਲਾਣੀ ਆ। ਕੁਰਸੀਆਂ ਇੱਥੇ ਲੱਗ ਜਾਇਆ ਕਰਨੀਆਂ ਵਾ, ਤੁਸੀਂ ਆਣ ਕੇ ਆਪਣੇ ਉੱਥੋਂ ਟੋਕਨ ਲੈਣਾ ਵਾ, ਵੜਦਿਆਂ ਸਾਰ ਹੀ ਸਕੂਲ ਦੇ ਵਿੱਚ ਇੱਥੇ ਆਣ ਕੇ ਕੁਰਸੀਆਂ ਤੇ ਬਹਿ ਜਾਣਾ। ਜਦੋਂ ਤੁਹਾਡੀ ਵਾਰੀ ਆਵੇਗੀ ਡਿਸਪਲੇ ਦੇ ਉੱਤੇ ਤੁਹਾਡੇ ਨੰਬਰ ਦੀ, ਤੇ ਉੱਥੋਂ ਉੱਠ ਕੇ ਕੁਰਸੀਆਂ ਤੋਂ ਆਣ ਕੇ ਤੇ ਵੋਟ ਪਾ ਲੈਣੀ ਆ। ਜਿੱਦਾਂ ਉੱਥੇ ਫਰਦ ਕੇਂਦਰ ਦੇ ਵਿੱਚ ਹੁੰਦੀ ਆਪਾਂ ਨੂੰ ਵਾਰੀ ਮਿਲਦੀ, ਠੀਕ ਆ? ਆਪਾਂ ਉਹਦੇ ਲਈ ਪੰਜ ਟੋਕਨ ਡਿਸਪਲੇ ਜਿਹੜੇ ਆ ਉਹ ਮੰਗਾਉਣ ਲੱਗੇ ਆ। ਕੀ ਤੁਸੀਂ ਸਾਰੇ ਜਣੇ ਸਹਿਮਤ ਹੋ? ਓਨੇ ਚਿਰ ਚ ਤੁਹਾਨੂੰ ਮੱਠੀਆਂ ਮੁੱਠੀਆਂ ਖਵਾਇਆ ਕਰਨੇ, ਚਾਹ ਚੂਹ ਪਿਆਇਆ ਕਰਨੀ। ਚਾਹ ਰੈਡੀ ਹੋ ਗਈ ਕਿ ਨਹੀਂ?